ਦੋਸਤੋ, ਮੈਂ Gaurav masih, ਸੇਵਾਦਾਰ ਹਲਕਾ ਸੁਲਤਾਨਪੁਰ ਲੋਧੀ, ਸ਼੍ਰੋਮਣੀ ਅਕਾਲੀ ਦਲ। ਦੋਸਤੋ, ਅੱਜ ਇੱਕ ਬਹੁਤ ਹੀ ਅਹਿਮ ਮੁੱਦੇ ਤੇ ਗੱਲ ਕਰਨ ਜਾ ਰਿਹਾ ਜੋ ਭਈਆਂ ਨੇ ਇੱਕ ਮਾਸੂਮ ਬੱਚੇ ਦਾ ਜਿਹੜਾ ਬਲਾਤਕਾਰ ਕਰਕੇ ਉਹਦਾ ਕਤਲ ਕਰ ਦਿੱਤਾ ਗਿਆ ਬੇਰਹਿਮੀ ਦੇ ਨਾਲ, ਜਿਹਦੀ ਲਾਸ਼ ਇੱਕ ਜਿਹਨੂੰ ਕਹਿ ਲਈਏ ਉਜਾੜ ਜਿਹੇ ਚੋਂ ਮਿਲੀ ਆ, ਦੇਖਣ ਨੂੰ ਇਦਾਂ ਲੱਗਦਾ ਤਸਵੀਰਾਂ ਤੋਂ। ਤੇ ਉਹਦੇ ਹਾਲਾਤ ਕੀ ਸੀਗੇ, ਜਿਹੜਾ ਹਾਲਾਤ ਦੇਖ ਕੇ ਹਰੇਕ ਪੰਜਾਬੀ ਦਾ ਜਿਹੜਾ ਹਿਰਦਾ ਉਹ ਝੰਜੋੜਿਆ ਗਿਆ। ਤੇ ਇਸ ਲਈ ਜਦੋਂ ਪੁਲਿਸ ਉਹਨਾਂ ਨੂੰ ਫੜਨ ਗਈ ਭਈਆਂ ਨੂੰ, ਤਾਂ ਭਈਏ ਪੁਲਿਸ ਦੇ ਵੀ ਗਲ ਪੈ ਗਏ। ਅੱਗੇ ਲੋਕਾਂ ਦੇ ਤਾਂ ਗਲ ਪੈਂਦੇ ਸੀਗੇ, ਹੁਣ ਪੁਲਿਸ ਦੇ ਵੀ ਗਲ ਪੈਣ ਲੱਗ ਗਏ ਭਈਏ। ਤੇ ਸਾਡੇ ਲੋਕ, ਕਈ ਲੋਕ, ਕਈ ਜਥੇਬੰਦੀਆਂ ਇਹਨਾਂ ਦੀਆਂ ਸਮਰਥਕ ਆ, ਇਹਨਾਂ ਨੂੰ ਹਰੇਕ ਇਹਨਾਂ ਦੇ ਕ੍ਰਾਈਮ ਦੇ ਪਿੱਛੇ ਉਹ ਖੜਦੀਆਂ ਵਾ। ਪਰ ਬੜੀ ਮਾੜੀ ਗੱਲ ਆ, ਨਿੰਦਣਯੋਗ ਗੱਲ ਆ ਕਿ ਸਾਡੇ ਪੰਜਾਬ ਦੇ ਛੋਟੇ ਛੋਟੇ ਬੱਚਿਆਂ ਨੂੰ ਕਿੱਦਾਂ ਮਾਰਿਆ ਜਾ ਰਿਹਾ ਇਹਨਾਂ ਭਈਆਂ ਵੱਲੋਂ, ਪ੍ਰਵਾਸੀਆਂ ਵੱਲੋਂ, ਤੇ ਸਾਡੇ ਜਿਹੜੇ ਲੋਕ ਆ ਉਹ ਇਹਨਾਂ ਦਾ ਪੱਖ ਪੂਰਤੀ ਕਰ ਰਹੇ ਆ। ਮੈਂ ਬੇਨਤੀ ਕਰਦਾ ਸਰਕਾਰ ਨੂੰ ਵੀ ਇਹ ਜਿਹੜਾ ਤੁਸੀਂ ਇਹਨਾਂ ਨੂੰ ਗ੍ਰਿਫਤਾਰ ਕਰ ਰਹੇ ਹੋ, ਇਹ ਇਦਾਂ ਸੁਧਾਰ ਨਹੀਂ ਹੋਣੇ। ਜਿੱਦਾਂ ਇਹਨੇ ਸਾਡੇ ਮਾਸੂਮ ਬੱਚਿਆਂ ਨੂੰ ਇਹਨਾਂ ਨੇ ਮਾਰਿਆ, ਇਹਨਾਂ ਦੀਆਂ ਲੱਤਾਂ ਤੇ ਬਾਹਾਂ ਵੱਢ ਕੇ ਇਹਨਾਂ ਨੂੰ ਜਿਹੜਾ ਉੱਪਰ ਚੁਰਸਤੇ ਵਿੱਚ ਟੰਗਿਆ ਜਾਵੇ, ਜਿੱਦਾਂ ਬਾਹਰ ਕਾਨੂੰਨ ਆ। ਦੇਖੋ ਕੋਈ ਕ੍ਰਾਈਮ ਕਰ ਜੂਗਾ, ਨਹੀਂ ਤਾਂ ਸਾਡੇ ਆਉਣ ਵਾਲਾ ਵੰਸ਼ ਇਸ ਦਿੱਲੀ ਦੀ ਸਰਕਾਰ ਨੇ, ਇਹਨਾਂ ਸਰਕਾਰਾਂ ਦਿੱਲੀ ਦੀਆਂ ਨੇ ਖਤਮ ਕਰਾ ਦੇਣਾ, ਕਿਉਂਕਿ ਸਾਡੇ ਛੋਟੇ ਛੋਟੇ ਬੱਚਿਆਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ, ਕਿਡਨੈਪ ਕੀਤਾ ਜਾ ਰਿਹਾ, ਉਹਨਾਂ ਦੇ ਅੰਗ ਕੱਢ ਕੇ ਵੇਚੇ ਜਾ ਰਹੇ, ਉਹਨਾਂ ਨੂੰ ਅੰਨ੍ਹੇ ਕਰਕੇ ਭੀਖਾਂ ਮੰਗਾਈਆਂ ਜਾ ਰਹੀਆਂ। ਤੇ ਹੁਣ ਇਹਨਾਂ ਭਈਆਂ ਵੱਲੋਂ ਸਾਡੇ ਛੋਟੇ ਛੋਟੇ ਬੱਚਿਆਂ ਨੂੰ ਚੁੱਕਿਆ ਜਾ ਰਿਹਾ ਘਰਾਂ ਤੋਂ, ਬਲਾਤਕਾਰ ਕਰਕੇ ਬੇਰਹਿਮੀ ਦੇ ਨਾਲ ਇਹੋ ਜਿਹੇ ਉਹਨਾਂ ਦੇ ਅੰਗ ਵੱਢ ਕੇ ਜਾਂ ਉਹਨਾਂ ਨੂੰ ਮਾਰਿਆ ਜਾ ਰਿਹਾ। ਤੇ ਕੁਝ ਸਾਡੇ ਭੈਣ ਭਰਾ ਇਹਨਾਂ ਦੇ ਸਮਰਥਕ ਆ, ਜਿਨ੍ਹਾਂ ਨੇ ਇਹਨਾਂ ਕੋਲ ਝੋਨੇ ਲਵਾਉਣੇ ਆ ਜਾਂ ਕੰਮ ਕਰਾਉਣੇ ਆ। ਬੇਨਤੀ ਆ ਵੀ ਆਪਾਂ ਆਪਣੇ ਆਉਣ ਵਾਲੀਆਂ ਅੰਸ਼ ਬਚਾ ਲਈਏ, ਨਹੀਂ ਤਾਂ ਤੁਹਾਡੇ ਆਉਣ ਵਾਲੇ ਨਿੱਕੇ ਬਾਲ ਬੱਚੇ ਵੀ ਇਹਨਾਂ ਨੇ ਬਖਸ਼ਣੇ ਨਹੀਂ ਆ। ਤੇ ਜਿਹੜੀਆਂ ਜਥੇਬੰਦੀਆਂ ਇਹਨਾਂ ਦੀਆਂ ਸਮਰਥਕ ਆ, ਜਿਵੇਂ ਕਹਿ ਲਈਏ ਕਿਸਾਨ ਮਜ਼ਦੂਰ ਜਿਹੜੀ ਜਥੇਬੰਦੀ ਆ, ਉਹ ਵੀ ਇਹਨਾਂ ਦੀ ਸਮਰਥਕ ਆ। ਕਰਤਾਰਪੁਰ ਦੇ ਵਿੱਚ ਵੀ ਬਹੁਤ ਪ੍ਰਵਾਸੀ ਆ ਤੇ ਉਹਨਾਂ ਦੇ ਸਮਰਥਕ ਆ। ਮੇਰੀ ਬੇਨਤੀ ਹੈ ਇਹੋ ਜਿਹੀਆਂ ਜਥੇਬੰਦੀਆਂ ਨੂੰ, ਹੱਥ ਜੋੜ ਕੇ ਬੇਨਤੀ ਆ ਮੇਰੀ ਇਹੋ ਜਿਹੀਆਂ ਜਥੇਬੰਦੀਆਂ ਨੂੰ ਵੀ ਆਪਾਂ ਇਹਨਾਂ ਪ੍ਰਵਾਸੀਆਂ ਦਾ ਸਾਥ ਨਾ ਦਈਏ ਤੇ ਵੱਧ ਤੋਂ ਵੱਧ, ਵੱਧ ਤੋਂ ਵੱਧ ਜਿੱਥੇ ਤੱਕ ਹੋ ਸਕਦਾ ਇਹਨਾਂ ਪ੍ਰਵਾਸੀਆਂ ਨੂੰ ਪੰਜਾਬ ਚੋਂ ਬਾਹਰ ਕੱਢੀਏ, ਤਾਂ ਕਿ ਆਪਾਂ ਆਉਣ ਵਾਲਾ ਆਪਣਾ ਅੰਸ਼ ਬਚਾ ਸਕੀਏ। ਇਹਨਾਂ ਹਰੇਕ ਮੈਨੂੰ ਪੰਜਾਬੀ ਭੈਣ ਭਰਾ ਨੂੰ ਇਹੀ ਅਪੀਲ ਆ ਕਿ ਜਿੱਦਾਂ ਹੁਸ਼ਿਆਰਪੁਰ ਦੇ ਵਿੱਚ ਕਾਨੂੰਨ ਬਣਾਏ ਗਏ ਆ ਇਹਨਾਂ ਪ੍ਰਵਾਸੀਆਂ ਲਈ, ਪੰਚਾਇਤਾਂ ਨੇ ਮਤੇ ਪਾਸ ਕੀਤੇ ਆ, ਬੜੇ ਸ਼ਲਾਘਾਯੋਗ ਆ ਤੇ ਸਾਰੀਆਂ ਪੰਚਾਇਤਾਂ ਇਹੋ ਜਿਹੇ ਮਤੇ ਪਾਸ ਕਰਨ, ਕੋਈ ਵੀ ਇਹਨਾਂ ਨੂੰ ਗੈਰ ਕਾਨੂੰਨੀ ਨਾ ਰੱਖੇ ਤੇ ਇਹਨਾਂ ਨੂੰ ਜਿਹੜੇ ਰਹਿ ਰਹੇ ਗੈਰ ਕਾਨੂੰਨੀ ਇਹਨਾਂ ਨੂੰ ਬਾਹਰ ਕੱਢਿਆ ਜਾਵੇ ਤੇ ਜਿਹੜੇ ਲੀਗਲੀ ਆ ਉਹਨਾਂ ਨੂੰ ਪੰਜਾਬ ਦੇ ਵਿੱਚ ਕੰਮ ਦਿੱਤਾ ਜਾਵੇ ਤੇ ਜਿਹੜੇ ਜਿਹੜੇ ਇਹਨਾਂ ਦੇ ਆਧਾਰ ਕਾਰਡ ਆ, ਵੋਟਰ ਕਾਰਡ ਆ, ਲਟਰਮ ਪਟਰਮ, ਉਹ ਆਪਣੀਆਂ ਆਪਣੀਆਂ ਨਿੱਜੀ ਸਵਾਰਥਾਂ ਦੇ ਲਈ ਉਹ ਨਾ ਬਣਾਏ ਜਾਣ, ਨਹੀਂ ਤਾਂ ਆਉਣ ਵਾਲਾ ਜਿਹੜਾ ਕੱਲ੍ਹ ਆ ਬਹੁਤ ਜਿਹੜਾ ਭਿਆਨਕ ਹੋਵੇਗਾ। ਬਹੁਤ ਬਹੁਤ ਧੰਨਵਾਦ। ਜੈ ਮਸੀਹ।